ਸਖੀ ਨਾਲੋਂ ਸੂਮ ਭਲਾ, ਜੋ ਦੇਵੇ ਤੁਰੰਤ ਜਵਾਬ। ਭਾਵ ਇਹ ਅਖਾਣ ਇਹ ਦੱਸਣ ਲਈ ਵਰਤਿਆ ਜਾਂਦਾ ਹੈ ਕਿ ਲਾਰੇ ਲਾਉਣ ਵਾਲੇ ਵਿਅਕਤੀ ਨਾਲੋਂ ਨਾ ਕਰਨ ਵਾਲਾ ਚੰਗਾ ਹੁੰਦਾ ਹੈ। ਹੱਥੀਂ ਕੜੇ ਤੇ ਢਿੱਡ ਭੁੱਖ ਨਾਲ ਸੜੇ। ਭਾਵ ਜਦੋਂ ਕੋਈ ਆਪਣੀ ਪਹੁੰਚ ਤੋਂ ਵੱਧ ਦਿਖਾਵਾ ਕਰੇ ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਗੱਲ ਕਹਿੰਦੀ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਾਂਗੀ। ਭਾਵ ਇਸ ਅਖਾਣ ਦੁਆਰਾ ਗੱਲ ਨੂੰ ਸੋਚ ਵਿਚਾਰ ਕੇ ਕਰਨ ਦਾ ਉਪਦੇਸ਼ ਦਿੱਤਾ ਜਾਂਦਾ ਹੈ। ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਭਾਵ ਮੌਕੇ ਅਨੁਸਾਰ ਬਦਲ ਜਾਣ ਵਾਲੇ ਵਿਅਕਤੀ ਲਈ ਇਹ ਅਖਾਣ ਵਰਤਿਆ ਜਾਂਦਾ ਹੈ। ਚਿੜੀਆਂ ਦਾ ਮਰਨ, ਗਵਾਰਾਂ ਦਾ ਹਾਸਾ। ਜਦੋਂ ਕੋਈ ਡਾਢਾ ਜਾਂ ਮੂਰਖ ਹਾਸੇ-ਹਾਸੇ ਵਿੱਚ ਹੀ ਕਿਸੇ ਦਾ ਨੁਕਸਾਨ ਕਰ ਦੇਵੇ ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਤੰਦ ਨਾ ਤਾਣੀ, ਜੁਲਾਹਿਆਂ ਨਾਲ ਡਾਂਗੋ ਡਾਂਗੀ। ਭਾਵ ਜਦੋਂ ਕੋਈ ਬਿਨਾਂ ਕਾਰਨ ਹੀ ਕਿਸੇ ਨਾਲ ਝਗੜਾ ਛੇੜ ਲਵੇ ਤਾਂ ਉਸ ਦੇ ਲਈ ਇਹ ਅਖਾਣ ਵਰਤਿਆ ਜਾਂਦਾ ਹੈ। ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਭਾਵ ਇਸ ਅਖਾਣ ਰਾਹੀਂ ਇਹ ਦਰਸਾਇਆ ਜਾਂਦਾ ਹੈ ਕਿ ਸੱਚ ਨੂੰ ਕੋਈ ਡਰ ਨਹੀਂ ਹੁੰਦਾ, ਸੋ ਸੱਚਾਈ ਨਿਧੜਕ ਹੋ ਕੇ ਪ੍ਰਗਟ ਕਰਨੀ ਚਾਹੀਦੀ ਹੈ। ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਭਾਵ ਔਖਾ ਰਾਹ ਚੁਣਨ ਵਾਲਾ ਵਿਅਕਤੀ ਦੁੱਖਾਂ ਤੇ ਤਕਲੀਫਾਂ ਤੋਂ ਨਹੀਂ ਡਰਦਾ। ਓੜਕ ਬੱਚਾ ਮੂਲਿਆ ਤੂੰ ਹੱਟੀ ਬਹਿਣਾ। ਭਾਵ ਜਦੋਂ ਕੋਈ ਵਿਅਕਤੀ ਆਪਣੇ ਜੱਦੀ ਪੇਸ਼ੇ ਨੂੰ ਛੱਡਣ ਲਈ ਹਰ ਪਾਸੇ ਕੋਸ਼ਿਸ਼ ਕਰਨ ਤੋਂ ਬਾਅਦ ਨਾਕਾਮ ਹੋ ਜਾਵੇ ਤੇ ਫਿਰ ਪਿਤਾ ਪੁਰਖੀ ਕੰਮ ਸਾਂਭ ਲਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਅਸਮਾਨ ਤੋਂ ਡਿੱਗੀ ਖੰਜੂਰ ਤੇ ਅਟਕੀ। ਭਾਵ ਇੱਕ ਮੁਸੀਬਤ ਤੋਂ ਛੁਟਕਾਰਾ ਪਾਉਂਦੇ ਹੋਏ ਵਿਅਕਤੀ ਦਾ ਕਿਸੇ ਹੋਰ ਮੁਸੀਬਤ ਵਿੱਚ ਫਸ ਜਾਣਾ। ਕੁੱਛੜ ਕੁੜੀ ਸ਼ਹਿਰ ਢਿੰਡੋਰਾ। ਭਾਵ ਕਿਸੇ ਬੌਂਦਲੇ ਹੋਏ ਦਾ ਆਪਣੇ ਕੋਲ ਜਾਂ ਘਰ ਵਿੱਚ ਪਈ ਚੀਜ਼ ਨੂੰ ਇੱਧਰ ਉੱਧਰ ਲੱਭਦੇ ਫਿਰਨਾ। ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਭਾਵ ਰੱਜਵੇਂ ਗੁਨਾਹ ਕਰਨ ਮਗਰੋਂ ਆਖਰੀ ਉਮਰ ਵਿੱਚ ਧਰਮਾਤਮਾ ਬਣਨਾ। ਉਗਲੇ ਤਾਂ ਅੰਨ੍ਹਾ, ਖਾਏ ਤਾਂ ਕੋਹੜੀ। ਭਾਵ ਜਦੋਂ ਕੋਈ ਅਜਿਹੀ ਸਥਿਤੀ ਵਿੱਚ ਫਸ ਜਾਵੇ ਜਿੱਥੇ ਦੋਹੀਂ ਪਾਸੇ ਨੁਕਸਾਨ ਹੁੰਦਾ ਹੋਵੇ ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ।
ਖੋਤੇ ਨੂੰ ਡਾਂਗ, ਸਿਆਣੇ ਨੂੰ ਇਸ਼ਾਰਾ। ਭਾਵ ਨਿਕੰਮਾ ਆਦਮੀ ਸਖਤੀ ਨਾਲ ਹੀ ਠੀਕ ਆਉਂਦਾ ਹੈ ਤੇ ਸਿਆਣਪ ਵਾਲਾ ਬੰਦਾ ਇਸ਼ਾਰਾ ਹੀ ਸਮਝ ਜਾਂਦਾ ਹੈ। ਘੋੜਾ ਉਹ ਜੋ ਥੱਲੇ, ਪੈਸਾ ਉਹ ਜੋ ਪੱਲੇ। ਭਾਵ ਜੋ ਚੀਜ਼ਾਂ ਸਾਡੇ ਕੋਲ ਹੁੰਦੀਆਂ ਨੇ ਉਹ ਹੀ ਸਾਡੀਆਂ ਨੇ ਤੇ ਜੇਬ ਵਿਚਲਾ ਧਨ ਹੀ ਆਪਣਾ ਹੁੰਦਾ ਹੈ। ਸੱਸ ਬਿਨਾਂ ਕੀ ਸਾਵਰੇ, ਹਲਦੀ ਬਿਨਾਂ ਕੀ ਮਾਸ। ਭਾਵ ਜੇ ਸਹੁਰੇ ਘਰ ਵਿੱਚ ਸੱਸ ਨਾ ਹੋਵੇ ਤਾਂ ਨਵੀਂ ਵਿਆਹੀ ਨੂੰ ਊਚ ਨੀਚ ਸਮਝਾਉਣ ਵਾਲਾ ਕੋਈ ਨਹੀਂ ਹੁੰਦਾ। ਜਿਵੇਂ ਹਲਦੀ ਬਿਨਾਂ ਰਿੱਧਾ ਮਾਸ ਵੇਖਣ ਨੂੰ, ਖਾਣ ਨੂੰ ਚੰਗਾ ਨਹੀਂ ਲੱਗਦਾ, ਉਸੇ ਤਰ੍ਹਾਂ ਘਰ ਵਿੱਚ ਸੱਸ ਨਾ ਹੋਵੇ ਤਾਂ ਨੂੰਹਾਂ ਸੁਚੱਜੀਆਂ ਨਹੀਂ ਬਣ ਸਕਦੀਆਂ। ਚੱਲਦਾ ਰਹੇ ਫਕੀਰ ਤਾਂ ਚੰਗਾ, ਵਹਿੰਦਾ ਰਹੇ ਨਦੀ ਦਾ ਨੀਰ ਤਾਂ ਚੰਗਾ। ਭਾਵ ਗਿਆਨਵਾਨ ਬੰਦੇ ਤੁਰਦੇ ਫਿਰਦੇ ਚੰਗੇ ਰਹਿੰਦੇ ਹਨ ਅਤੇ ਇੱਕੋ ਥਾਂ ਤੇ ਖੜਾ ਪਾਣੀ ਵੀ ਬਦਬੂ ਮਾਰਨ ਲੱਗ ਜਾਂਦਾ ਹੈ, ਸੋ ਵਹਿੰਦਾ ਪਾਣੀ ਹੀ ਚੰਗਾ ਹੈ। ਚੋਰ ਤੇ ਲਾਠੀ ਦੋ ਜਣੇ, ਮੈਂ ਤੇ ਬਾਪੂ ਇਕੱਲੇ। ਭਾਵ ਜਦੋਂ ਸਰੀਰਕ ਤੌਰ ਤੇ ਤਕੜਾ ਬੰਦਾ ਕਿਸੇ ਕਮਜ਼ੋਰ ਬੰਦੇ ਤੋਂ ਕੁੱਟ ਖਾ ਕੇ ਆ ਜਾਵੇ ਤੇ ਇਹ ਕਹੇ ਕਿ ਮਾਰਨ ਵਾਲਾ ਬਹੁਤ ਤਕੜਾ ਸੀ, ਤਾਂ ਉਦੋਂ ਮਜ਼ਾਕ ਵਿੱਚ ਇਹ ਅਖਾਣ ਵਰਤਿਆ ਜਾਂਦਾ ਹੈ। ਜਨਾਨੀ ਹੋਵੇ ਭੁੱਖੀ, ਸਵੇਰੇ ਧੂਣੀ ਧੁਖੀ। ਭਾਵ ਜੇਕਰ ਤੀਵੀਂ ਭੁੱਖੀ ਹੋਵੇ ਤਾਂ ਉਹ ਆਮ ਸਮੇਂ ਨਾਲੋਂ ਪਹਿਲਾਂ ਰੋਟੀ ਟੁੱਕ ਦਾ ਆਹਰ ਕਰ ਲੈਂਦੀ ਹੈ। ਆਪ ਤਾਂ ਡੁੱਬਿਓ ਬਾਹਮਣਾ, ਜਜਮਾਨ ਵੀ ਗਾਲੇ। ਭਾਵ ਜਦੋਂ ਕੋਈ ਆਪ ਤਾਂ ਫਸਿਆ ਹੋਵੇ ਪਰ ਨਾਲ ਹੋਰਨਾਂ ਸਾਥੀਆਂ ਨੂੰ ਵੀ ਫਸਾ ਲਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਆਪਣਿਆਂ ਦੇ ਗਿੱਟੇ ਭੰਨਾਂ, ਪਰਾਇਆਂ ਦੇ ਪੈਰ ਚੁੰਮਾਂ। ਭਾਵ ਇਹ ਅਖਾਣ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਆਪਣਿਆਂ ਨੂੰ ਦੁਖੀ ਕਰੇ ਤੇ ਪਰਾਇਆਂ ਨੂੰ ਲਾਭ ਪਹੁੰਚਾਵੇ। ਸੌ ਸਿਆਣੇ ਇੱਕੋ ਮਤ, ਮੂਰਖ ਆਪੋ ਆਪਣੀ। ਭਾਵ ਇਹ ਅਖਾਣ ਇਹ ਦੱਸਣ ਲਈ ਵਰਤਿਆ ਜਾਂਦਾ ਹੈ ਕਿ ਮੂਰਖ ਕਿਸੇ ਮਾਮਲੇ ਉੱਤੇ ਸਹਿਮਤ ਨਹੀਂ ਹੁੰਦੇ, ਪਰੰਤੂ ਸਿਆਣੇ ਭਾਵੇਂ ਗਿਣਤੀ ਵਿੱਚ ਕਿੰਨੇ ਵੀ ਹੋਣ, ਉਹ ਠੀਕ ਫੈਸਲੇ ਤੇ ਇੱਕਮਤ ਹੁੰਦੇ ਹਨ। ਕੋਹ ਨਾ ਚੱਲੀ ਬਾਬਾ ਤਿਹਾਈ। ਭਾਵ ਥੋੜਾ ਜਿਹਾ ਕੰਮ ਕਰਕੇ ਹੀ ਥੱਕ ਜਾਣ ਵਾਲੇ ਵਿਅਕਤੀ ਲਈ ਇਹ ਅਖਾਣ ਵਰਤਿਆ ਜਾਂਦਾ ਹੈ।
ਕੱਖਾਂ ਦੀ ਬੇੜੀ ਬਾਂਦਰ ਮਲਾਹ। ਭਾਵ ਜਦੋਂ ਕਿਸੇ ਨਾਜ਼ੁਕ ਤੇ ਜ਼ਿੰਮੇਵਾਰੀ ਵਾਲੇ ਕੰਮ ਉੱਤੇ ਕੋਈ ਅਣਜਾਣ ਤੇ ਗੈਰ ਜ਼ਿੰਮੇਵਾਰ ਬੰਦਾ ਲੱਗਿਆ ਹੋਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਜਿਸ ਦੀ ਕੋਠੀ ਦਾਣੇ, ਉਸ ਦੇ ਕਮਲੇ ਵੀ ਸਿਆਣੇ। ਭਾਵ ਅਮੀਰਾਂ ਦੇ ਮੂਰਖ ਵੀ ਸਲਾਹੇ ਜਾਂਦੇ ਹਨ, ਪਰ ਗਰੀਬਾਂ ਦੇ ਸਿਆਣੇ ਵੀ ਨਿੰਦੇ ਜਾਂਦੇ ਹਨ। ਜਿੱਧਰ ਗਈਆਂ ਬੇੜੀਆਂ, ਉੱਧਰ ਗਏ ਮਲਾਹ। ਭਾਵ ਇਹ ਅਖਾਣ ਇਹ ਦੱਸਣ ਲਈ ਵਰਤਿਆ ਜਾਂਦਾ ਹੈ, ਕਿਸੇ ਬੰਦੇ ਦੇ ਜਾਣ ਨਾਲ ਉਸ ਦਾ ਅਸਰ ਰਸੂਖ ਜਾਂ ਸ਼ੌਂਕ ਵੀ ਨਾਲ ਹੀ ਚਲਿਆ ਜਾਂਦਾ ਹੈ। ਟੁੱਟੀ ਬਾਂਹ ਚੂੜੀਆਂ ਦਾ ਚਾਅ। ਭਾਵ ਜਦੋਂ ਕੋਈ ਕਿਸੇ ਚੀਜ਼ ਦੇ ਯੋਗ ਨਾ ਹੋਵੇ ਪਰ ਉਸ ਦੀ ਇੱਛਾ ਕਰੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਧੇਲੇ ਦੀ ਬੁੱਢੀ ਤੇ ਟਕਾ ਸਿਰ ਮਨਾਈ। ਭਾਵ ਜਦੋਂ ਕਿਸੇ ਸਸਤੀ ਚੀਜ਼ ਦੀ ਸੰਭਾਲ ਜਾਂ ਮੁਰੰਮਤ ਉੱਪਰ ਬਹੁਤ ਜ਼ਿਆਦਾ ਖਰਚਾ ਹੋਵੇ ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਭਰੇ ਪੇਟ ਤੇ ਸ਼ੱਕਰ ਕੌੜੀ। ਭਾਵ ਕਿਸੇ ਰੱਜੇ ਹੋਏ ਆਦਮੀ ਨੂੰ ਚੰਗੀ ਚੀਜ਼ ਵੀ ਸਵਾਦ ਨਹੀਂ ਲੱਗਦੀ। ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ। ਭਾਵ ਜਦੋਂ ਕੋਈ ਹੱਥ ਆਏ ਮੌਕੇ ਦਾ ਪੂਰਾ ਲਾਭ ਉਠਾ ਰਿਹਾ ਹੋਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਵਾਧੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਭਾਵ ਇਸ ਅਖਾਣ ਦੀ ਵਰਤੋਂ ਇਹ ਦੱਸਣ ਲਈ ਕੀਤੀ ਜਾਂਦੀ ਹੈ ਕਿ ਪੱਕੀਆਂ ਹੋਈਆਂ ਆਦਤਾਂ ਛੇਤੀ ਨਹੀਂ ਬਦਲਦੀਆਂ। ਪਿੰਡ ਨੂੰ ਲੱਗੀ ਅੱਗ ਕੁੱਤਾ ਰੂੜੀ ਤੇ। ਭਾਵ ਦੁੱਖ ਜਾਂ ਔਕੜ ਦੇ ਸਮੇਂ ਜਦੋਂ ਕੋਈ ਕਿਨਾਰਾ ਕਰ ਲਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਬਾਰਾਂ ਕੋਹਾਂ ਦਰਿਆ ਸੁੱਥਣ ਮੋਢਿਆਂ ਤੇ। ਭਾਵ ਜਦੋਂ ਕੋਈ ਦੇਰ ਨਾਲ ਕੀਤੇ ਜਾਣ ਵਾਲੇ ਕੰਮ ਬਾਰੇ ਪਹਿਲਾਂ ਹੀ ਫਿਕਰ ਕਰਨ ਲੱਗ ਜਾਵੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਭਾਵ ਜਦੋਂ ਕੋਈ ਕੀਮਤੀ ਚੀਜ਼ ਦੁੱਖ ਦੇਵੇ ਤਾਂ ਉਸ ਨੂੰ ਛੱਡਣ ਦੀ ਪ੍ਰੇਰਨਾ ਦੇਣ ਲਈ ਇਹ ਅਖਾਣ ਵਰਤਿਆ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਅਖਾਣ ਵਧੀਆ ਲੱਗੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।